ਉਹ ਮੈਂ ਕਿਹਾ ਜਾਣਾ ਹੀ ਨਹੀਂ ਯਾਰ, ਫਤਿਹ ਕਰਕੇ ਜਾਣਾ। ਇਹ ਥੁੱਕ ਕੇ ਚੱਟੇਗਾ। ਮੈਂ ਉਦੋਂ ਹੀ ਕਹਿਤਾ ਸੀ, ਚਾਰ ਦਿਨ ਹੋਏ ਸੀ, ਆਪਣੇ ਮੂੰਹ ਤੋਂ ਥੱਪੜ ਮਾਰੇਗਾ, ਖਾਲਸਾ ਆ ਗਿਆ ਇੱਥੇ, ਇਹ ਫਤਿਹ ਹੋਣਾ ਹੀ ਹੋਣਾ।
ਇਹ ਇਹ ਵਾਲਾ ਜਿਹੜਾ ਹੁਣ ਮੋਰਚਾ, ਇਹ ਵੀ ਹੁਣ ਲਗਭਗ ਫਤਿਹ ਤਾਂ ਹੋ ਗਿਆ, ਕਿਉਂਕਿ ਨੋਟੀਫਿਕੇਸ਼ਨ।
ਹੋ ਗਿਆ ਜੀ, ਨੌ ਤਰੀਕ ਨੂੰ ਦੇਖਣਾ ਹੋ ਹੀ ਜਾਣਾ ਜੀ। ਇਹਨਾਂ ਨੇ ਪਹਿਲਾਂ ਹੀ ਹੱਥ ਖੜੇ ਕਰ ਦੇਣੇ ਆ। ਇਹ ਤਾਂ ਮਾੜਾ ਜਿਹਾ ਐਵੇਂ ਛੇੜਦੇ ਆ, ਫਿਰ ਸਵਾਦ ਲੈਂਦੇ ਆ। ਤਾਂ ਹੀ ਲਿਖਿਆ ਮੋਦੀ ਫਿਰ ਦਿੱਲੀ ਵਾਂਗੂ ਹੁਣ ਫਿਰ ਤੇਰੀ ਸ਼ਾਮਤ ਆਈ।
ਹੂੰ ਜਿਵੇਂ ਜਿਵੇਂ ਹੁਣ ਇਕੱਠੇ ਰਹੇ ਸਟੂਡੈਂਟ ਯੂਨੀਵਰਸਿਟੀ ਦੇ, ਦੇਖੋ ਇੱਥੇ ਤਾਂ ਹਰਿਆਣੇ ਵਾਲੇ ਵੀ ਨੇ, ਮੈਂ ਗੱਲ ਕਰਕੇ ਹਟਿਆ ਪਹਿਲਾਂ, ਹਰਿਆਣੇ ਦੇ ਮੁੰਡੇ ਵੀ ਨਾਲ ਨੇ, ਹਿਮਾਚਲ ਵਾਲੇ, ਪੰਜਾਬ ਦੇ ਤਾਂ ਨਾਲ ਹੋਣੇ ਹੀ ਸੀ, ਹਨਾ? ਇਹ ਜਿਹੜਾ ਇੱਕ ਆ, ਇਹਨਾਂ ਨੂੰ ਕਿਵੇਂ ਲੱਗਦਾ ਤੁਹਾਨੂੰ ਇਹ ਦੇਖ ਕੇ?
ਇਹ ਮੈਂ ਕਿਹਾ ਇੱਕ ਹੋਏਗਾ ਕਿਉਂ ਨਹੀਂ, ਜਿੱਥੇ ਸੱਚਾਈ ਆ ਉੱਥੇ ਮਹਾਰਾਜ ਆਪੇ ਕਰ ਦਿੰਦੇ ਆ, ਵਾਹਿਗੁਰੂ ਵਿੱਚ ਫਸ ਜਾਂਦਾ ਆ ਕੇ। ਜਿੱਥੇ ਤੁਸੀਂ ਮਾੜਾ ਜਿਹਾ ਹੇਰਾ ਫੇਰੀ ਹੋਈ, ਉੱਥੋਂ ਵਾਹਿਗੁਰੂ ਨਿਕਲ ਜਾਂਦਾ। ਜਿੱਥੇ ਭਾਈਚਾਰਾ ਇਕੱਠਾ ਹੈਗਾ ਉੱਥੇ ਮਹਾਰਾਜ ਵਸਦਾ। ਹੁਣ ਦਿੱਲੀ ਭਾਈਚਾਰਾ ਇਕੱਠਾ ਸੀ, ਮੋਦੀ ਨੇ ਲੱਖ ਕੋਸ਼ਿਸ਼ ਕੀਤੀ ਅੱਗਾਂ ਲਾਉਣ ਦੀ, ਨੰਗੇਜ ਲੜਕੀਆਂ ਭੇਜਣ ਦੀ, ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਉਹ ਨਾਕਾਮ ਰਿਹਾ। ਕੋਈ ਡੈਥ ਨਹੀਂ ਹੋਈ ਅੱਗ ਨਾਲ।